ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਕਾਫੀ ਸਾਰੀਆਂ ਭੈਣਾਂ ਆਰਡਰ ਦੇ ਚੁੱਕੀਆਂ ਨੇਗੀਆਂ, ਰਿਪੀਟ ਆਰਡਰ ਚੱਲ ਰਹੇ ਨੇਗੇ। ਕਲਰ ਵੀ ਚੇਂਜ ਕਰਕੇ ਹਨਾ ਭੈਣਾਂ ਨੇ ਲਏ ਨੇਗੇ। ਬਰਾਸ਼ੋ ਵੈਲਵਟ ਦੇ ਵਿੱਚ ਜਿੱਦਾਂ ਦਾ ਵੀ ਤੁਸੀਂ ਕਲਰ ਚਾਹੋਗੇ, ਉਦਾਂ ਦਾ ਕਲਰ ਮਿਲ ਜੂਗਾ। ਪ੍ਰਾਈਸ ਸੀਗਾ ਇਹਦਾ with dupatta 3040, with dupatta, full pure organza ਤੇ ਵਿਦ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੂਗੀ, ਵਿਦਆਊਟ ਸਟਿਚਿੰਗ ਮਿਲੂਗਾ ਇਹ ਵਾਲਾ ਸੂਟ ਇਸ ਤਰ੍ਹਾਂ, ਠੀਕ ਹੈ ਜੀ। ਇਹ ਸੂਟ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਿ ਜਿਹੜੀਆਂ ਭੈਣਾਂ ਰਹਿ ਚੁੱਕੀਆਂ ਨੇਗੀਆਂ, ਤਾਂ ਤੁਸੀਂ ਕਰ ਸਕਦੇ ਹੋਗੇ। ਬਹੁਤ ਸਾਰੀਆਂ ਭੈਣਾਂ ਨੇ ਆਰਡਰ ਦੇ ਚੁੱਕੀਆਂ ਨੇ, ਪਤਾ ਨਹੀਂ ਅਣਗੇ, ਕੋਈ ਗਿਣਤੀ ਨਹੀਂ ਹੈਗੀ ਇਹ ਸੂਟਾਂ ਦੇ ਆਰਡਰ ਦੀ ਵੀ ਕਿੰਨੇ ਕੁ ਆਰਡਰ ਨੇਗੇ। ਅੱਜ ਆਪਾਂ ਤੁਹਾਨੂੰ ਨਾ ਇੱਕ ਨਵੀਂ ਚੀਜ਼ ਲੈ ਕੇ ਆਵਾਂਗੇ ਵਿਦ ਦੁਪੱਟਾ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਪਾਰਟੀ ਵੇਅਰ ਹੈਗਾ। ਚਲੋ ਤੁਹਾਨੂੰ ਸੂਟ ਦਿਖਾਉਂਦੇ ਆ। ਲਓ ਜੀ, ਬਿਲਕੁਲ ਪਿਓਰ ਦੇ ਵਿੱਚ ਸੂਟ ਨੇਗੇ। ਤੁਸੀਂ ਇਹ ਸ਼ਰਟ ਹੈ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਵਿਦ ਹਨਾ ਪਿਓਰ ਕਰੇਪ ਦੀ ਬਾਟਮ ਮਿਲੂਗੀ ਨਾਲ ਤੇ ਵਿਦ ਦੁਪੱਟਾ। ਇੰਨਾ ਕੁ ਲਾਈਟ weight stuff ਹੈਗਾ, ਇੰਨਾ ਕੁ ਲਾਈਟ weight stuff ਹੈ ਜਿੰਨਾ ਵੀ ਤੁਸੀਂ ਕਹਿ ਦੋ। ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ। ਦੇਖੋ ਹਨਾ, ਸਭ ਤੋਂ ਵੱਧ ਭੈਣਾਂ ਲਾਈਕ ਕਰਦੀਆਂ ਨੇ ਸਾਡੇ ਦੁਪੱਟੇ, ਜਿਨ੍ਹਾਂ ਨਾਲ ਅਸੀਂ ਡਾਈ ਕਰਵਾ ਕੇ ਵੀ ਭੇਜਦੇ ਹਾਂ। 2.5 ਮੀਟਰ ਤੋਂ ਕਦੇ ਦੁਪੱਟਾ ਘੱਟ ਨਹੀਂ ਆਪਾਂ ਡਾਈ ਕਰਵਾਇਆ ਤੇ ਬਹੁਤ ਵਧੀਆ ਪਸੰਦ ਕਰਦੀਆਂ ਨੇ ਵੀ ਖੁੱਲੇ ਡੁੱਲੇ ਦੁਪੱਟੇ ਹੁੰਦੇ ਨੇ ਤੁਹਾਡੇ ਸੂਟਾਂ ਦੇ। ਲਓ ਜੀ, ਇਦਾਂ ਇਹਨਾਂ ਸੂਟਾਂ ਨੂੰ ਤੁਸੀਂ ਪਾਰਟੀ ਵੇਅਰ ਸੂਟ ਹੈ ਨਾ ਬਣਾਓ, ਸੋਹਣੇ ਸੋਹਣੇ ਸੂਟ ਇਹਨਾਂ ਨੂੰ ਤਿਆਰ ਕਰਾਓ। ਬਾਕੀ ਇਹਦੇ ਉੱਪਰ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ, ਜਿਵੇਂ ਆਪਣੀ ਚੋਇਸ ਅਕੋਰਡਿੰਗ ਕਰਾਉਣਾ ਚਾਹੁੰਦੇ ਹੋਗੇ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰੋ ਹਨਾ। ਪ੍ਰਾਈਸ ਹੈਗਾ ਜੀ ਇਹਨਾਂ ਦਾ 3650 ਵਿਦ ਸ਼ਿਪਿੰਗ ਹੈਗਾ। ਤੁਸੀਂ ਇਹਦੇ ਵਿੱਚ ਪ੍ਰਿੰਟ ਤੇ ਕਲਰ ਦੇਖਿਓ, ਕੁਝ ਹਟ ਕੇ ਜੇ ਚੀਜ਼ ਲੈ ਕੇ ਆਇਆਂਗੇ। ਇਹ ਵਾਲਾ ਵੀ ਚੈੱਕ ਕਰੋ, ਕਲਰ ਦੇਖੋ, ਕਲਰ। ਇਹ ਪਤਾ ਜਿਹੜੀਆਂ ਚੀਜ਼ਾਂ ਨੇ ਜੀ, ਇਹ ਤੁਹਾਨੂੰ ਹਰ ਕਿਤੋਂ ਨਹੀਂ ਮਿਲਣੀਆਂ ਹੈਗੀਆਂ। ਸਪੈਸ਼ਲ ਪ੍ਰਿੰਟਿੰਗ ਇਹ ਆਪਾਂ ਵਿੱਚ ਦੀ ਆਪਾਂ ਪ੍ਰਿੰਟਿੰਗ ਨਾ ਤਿਆਰ ਕਰਵਾ ਲੈਂਦੇ ਆਂਗੇ, ਜਿੱਦਾਂ ਕਿ ਪਹਿਲਾਂ ਕਾਟਨ ਦੇ ਸੂਟਾਂ ਤੇ ਵੀ ਤਿਆਰ ਕਰਾਈ ਸੀ, ਕਾਫੀ ਭੈਣਾਂ ਨੇ ਲਏ ਸੀ ਉਹ ਵਾਲੇ ਸੂਟ ਵੀ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਰਹੂਗੀ, ਸ਼ਰਟ ਰਹੂਗੀ ਤੇ ਇਸ ਤਰ੍ਹਾਂ ਬਾਟਮ ਹੈਗੀ ਇਹਦੇ ਨਾਲ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਇਹਦੇ ਨਾਲ ਵੀ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਦੇਖੋ ਜੀ, ਖੁੱਲਾ ਡੁੱਲਾ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਦੁਪੱਟੇ ਦਾ, ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਸਾਰਿਆਂ ਦਾ ਸੇਮ ਹੈ, 3650 ਵਿਦ ਸ਼ਿਪਿੰਗ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਂਗੇ, ਉਹਦੇ ਐਕਸਟਰਾ ਚਾਰजेस ਹੋਣਗੇ।
ਚਲੋ ਜੀ, ਨੈਕਸਟ ਕਲਰ ਤੁਸੀਂ ਦੇਖੋ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈਗਾ। ਲਓ ਜੀ, ਦੇਖੋ ਪ੍ਰਿੰਟ ਇਹਦਾ ਵੀ ਸਾਰੇ ਖੁੱਲ ਗਿਆ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਵੀ ਹੈ ਨਾ, ਕਲਰ ਵੀ ਬਹੁਤ ਸੋਹਣੇ ਆਏ ਨੇਗੇ। ਤੁਸੀਂ ਇੱਕ ਆਰਡਰ ਕਰਨਾ ਚਾਹੁੰਦੇ ਹੋ, ਦੋ ਆਰਡਰ ਕਰਨਾ ਚਾਹੁੰਦੇ ਹੋ, ਕਈ ਭੈਣਾਂ ਨੂੰ ਕਾਫੀ ਸੂਟ ਚਾਹੀਦੇ ਹੁੰਦੇ ਨੇਗੇ, ਜਿੱਦਾਂ ਕਿ ਤਿੰਨ ਤਿੰਨ, ਚਾਰ ਚਾਰ, ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ ਇਹ ਵਾਲੇ, ਕਿਉਂਕਿ ਇਹਨਾਂ ਦੇ ਜਿਹੜੇ ਪ੍ਰਿੰਟ ਨੇ ਜੀ ਬਹੁਤ ਡਿਫਰੈਂਟ ਨੇਗੇ, ਕੋਈ ਸੇਮ ਪ੍ਰਿੰਟ ਦਾ ਨਹੀਂ ਹੈਗਾ ਸੂਟ। ਤੁਸੀਂ ਇਹਦਾ ਹੁਣ ਦੁਪੱਟਾ ਦੇਖੋ ਹਨਾ, ਦੁਪੱਟੇ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਬਹੁਤ ਸੋਹਣੀ ਬਣੀ ਹੋਈ ਹੈਗੀ। ਦੇਖੋ, ਸੋਹਣੇ ਨੇ, ਬਹੁਤ ਘੈਂਟ ਸੂਟ ਨੇਗੇ, ਮੈਨੂੰ ਵੀ ਬਹੁਤ ਪਸੰਦ ਆਏ। 3650 ਪ੍ਰਾਈਸ ਸਾਰਿਆਂ ਦਾ। ਲਾਈਨਿੰਗ ਲੱਗੂਗੀ। ਇੱਕ ਨਾ ਜਦੋਂ ਤੁਸੀਂ ਸਟਿਚਿੰਗ ਲਈ ਸੂਟ ਦਿੰਦੇ ਹੁੰਦੇ ਹੋਗੇ, ਇੱਕ ਨਾ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਟਾਪਟਾ ਲਾਈਕ ਕਰਦੇ ਹੋ ਜਾਂ ਫਿਰ ਵਧੀਆ ਵਾਲੀ ਆਪਾਂ ਲਾਈਨਿੰਗ ਲਗਾਈਏ। ਕਾਫੀ ਸੂਟ ਇੱਦਾਂ ਰੈਡੀ ਹੋ ਕੇ ਜਾਂਦੇ ਨੇਗੇ ਹਨਾ ਬਾਹਰ ਭੈਣਾਂ ਦੇ, ਵੀ ਸਾਰੇ ਨੀਚੇ ਟਾਪਟਾ ਕਹਿ ਦਿੰਦੇ ਨੇ ਵੀ ਸਾਡੇ ਟਾਪਟਾ ਲੱਗ ਕੇ ਹੀ ਸੂਟ ਰੈਡੀ ਹੋਣ। ਉਸ ਅਕੋਰਡਿੰਗ ਅਸੀਂ ਸੂਟ ਨੇਗੇ ਜਿਵੇਂ ਤੁਸੀਂ ਕਹਿੰਦੇ ਹੋਗੇ ਉੱਦਾਂ ਹੀ ਆਪਾਂ ਰੈਡੀ ਕਰ ਦਿੰਦੇ ਆਂਗੇ। ਦੁਪੱਟਾ ਵਗੈਰਾ ਆਪਣਾ ਮੈਂਸ਼ਨ ਕਰ ਦਿਆ ਕਰੋ ਜੀ, ਕਿਉਂਕਿ ਸੂਟ ਤੁਸੀਂ ਵੇਅਰ ਕਰਨਾਗੇ, ਜੇ ਤੁਹਾਨੂੰ ਪਸੰਦ ਨਾ ਆਇਆ ਨਾ ਸੂਟ, ਫਿਰ ਉਹ ਕਿਸੇ ਕੋਈ ਮਤਲਬ ਇੱਦਾਂ ਮਨ ਜਿਹਾ ਖੁਸ਼ ਨਹੀਂ ਹੁੰਦਾ ਹੈਗਾ ਵੀ ਆਹ ਚੀਜ਼ ਨਹੀਂ ਲੱਗੀ ਨਾ। ਦੁਪੱਟਿਆਂ ਦੀ ਡਿਟੇਲ ਦੱਸ ਦਿਆ ਕਰੋ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ ਹੈਗਾ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ। ਦੁਪੱਟਿਆਂ ਤੇ ਨਾ ਫਿਨਿਸ਼ਿੰਗ ਜ਼ਰੂਰ, ਜੇ ਤੁਸੀਂ ਇੱਦਾਂ ਮੇਰੇ ਤੋਂ ਬਾਏ ਕਰੋਗੇ ਨਾ, ਤੁਸੀਂ ਖੁਦ ਦੁਪੱਟਿਆਂ ਤੇ ਫਿਨਿਸ਼ਿੰਗ ਜ਼ਰੂਰ ਕਰਵਾ ਲਿਓ। ਤੇ ਨੈਕਸਟ ਦੇਖੋ ਜੀ, ਇਹ ਵਾਲਾ ਕਲਰ ਵੀ ਕਾਪਰ ਸ਼ੇਡ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਡਿਜ਼ਾਈਨਿੰਗ ਚੈੱਕ ਕਰੋ ਇਹਦੀ ਵੀ, ਤੇ ਵਿਦ ਬਾਟਮ, ਪਲੇਨ ਬਾਟਮਸ ਨੇਗੀਆਂ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਲਓ ਜੀ, ਦੇਖੋ ਇਹ ਵਾਲਾ ਡਿਜ਼ਾਈਨ ਵੀ। ਰਸਟ ਸ਼ੇਡ ਹੈ, ਰਸਟ ਕਾਪਰ ਜਿਹਾ ਸ਼ੇਡ ਹੈਗਾ ਇਹ ਵਾਲਾ। ਲਓ ਜੀ, ਨੈਕਸਟ ਹੈਗਾ ਫਰੋਜ਼ੀ। ਡਿਜ਼ਾਈਨ ਦੇਖੋ ਜੀ ਇਹਦਾ ਵੀ ਤੁਸੀਂ, ਪਲੇਨ ਬਾਟਮ ਹੈਗੀ ਤੇ ਨਾਲ ਹੈਗਾ ਦੁਪੱਟਾ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ, ਬਹੁਤ ਹੀ ਸੋਹਣਾ ਦੁਪੱਟਾ ਹੈ। ਦੇਖੋ ਫੋਰ ਸਾਈਡ।
ਲਓ ਜੀ, 12 ਸੂਟ ਅਵੇਲੇਬਲ ਨੇ ਇਸ ਟਾਈਮ ਆਪਣੇ ਕੋਲੇ। ਰਿਪੀਟ ਚਾਹੀਦਾ ਹੋਊਗਾ, ਉਹ ਅਸੀਂ ਹੈ ਨਾ ਪਤਾ ਕਰ ਲਾਂਗੇ ਵੀ ਕਿੰਨੇ ਟਾਈਮ ਦੇ ਵਿੱਚ ਰੈਡੀ ਹੁੰਦਾ ਹੈਗਾ ਸੂਟ, ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਲਓ ਜੀ, ਨੈਕਸਟ ਬਹੁਤ ਸੋਹਣਾ ਕਲਰ ਹੈ, ਮਹਿਰੂਨ ਰੈੱਡ ਕੰਬੀਨੇਸ਼ਨ। ਲਓ ਜੀ, ਦੁਪੱਟਾ ਤੁਸੀਂ ਚੈੱਕ ਕਰੋ, ਇਹ ਵਾਲਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਵੀ। ਮਸਟਰਡ ਸ਼ੇਡ ਹੈ। ਲਓ ਜੀ, ਇਸ ਤਰ੍ਹਾਂ ਰਹੂਗੀ, ਬਾਟਮ ਰਹੂਗੀ ਤੇ ਇਸ ਤਰ੍ਹਾਂ ਦੁਪੱਟਾ ਰਹੂਗਾ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਇਹ ਵਾਲਾ ਡਿਜ਼ਾਈਨ ਤੇ ਇਦਾਂ ਬਾਟਮ ਹੈ ਇਹਦੇ ਨਾਲ ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਪਿਆਰਾ ਸ਼ੇਡ ਹੈ ਦੁਪੱਟੇ ਦਾ। ਇਹਦੇ ਵਿੱਚ ਜਿਹੜੇ ਕਲਰ ਬਣ ਕੇ ਆਏ ਨੇ ਨਾ, ਬਹੁਤ ਹੀ ਜ਼ਿਆਦਾ ਸੋਹਣੇ ਬਣ ਕੇ ਆਏ ਨੇਗੇ। ਦੇਖੋ, ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ। ਇਹ ਵਾਲੀ ਬਾਟਮ ਤੇ ਇਹਦੇ ਨਾਲ ਹੈਗਾ ਦੁਪੱਟਾ ਰੈੱਡ। ਲਓ ਜੀ, ਕੋਈ ਦੁਪੱਟੇ ਇਦਾਂ ਨਹੀਂ ਹੈਗੇ ਵੀ ਇਹ ਸਲਿੱਪ ਹੁੰਦੇ ਨੇਗੇ। ਤੁਸੀਂ ਮੇਰੇ, ਮੈਂ ਵੇਅਰ ਕਰਕੇ ਵੀ ਤੁਹਾਨੂੰ ਦਿਖਾਈ ਜਾਂਦੀ ਹਾਂ ਦੁਪੱਟਾ, ਸੋ ਕਦੀ ਗ੍ਰੇਸ ਆਉਂਦੀ ਹੈ ਇਦਾਂ ਦੇ ਦੁਪੱਟਿਆਂ ਨਾਲ ਤੇ ਕੋਈ ਇਦਾਂ ਨਹੀਂ ਹੈਗੇ ਵੀ ਇਹ ਸਲਿੱਪ ਹੁੰਦੇ ਨੇ, ਸਿਰ ਤੇ ਟਿਕਣ ਵਾਲੇ ਦੁਪੱਟੇ ਨੇ ਜੀ। ਕਾਫੀ ਸਾਰੀ ਡਿਮਾਂਡ ਇਦਾਂ ਹੀ ਰਹਿੰਦੀ ਹੈ ਵੀ ਸਿਰ ਤੇ ਟਿਕਣ ਵਾਲੇ ਦੁਪੱਟੇ ਹੋਣ ਤੇ ਸਿਰ ਤੇ ਟਿਕਣ ਵਾਲੇ ਦੁਪੱਟੇ ਨੇਗੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲੀ ਸ਼ਰਟ ਬਣੀ ਹੋਈ ਹੈ, ਇਹਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਨਾਲ ਹੈਗੀ ਹੈ ਇਸ ਤਰ੍ਹਾਂ ਬਾਟਮ ਹੈਗੀ ਤੇ ਵਿਦ ਦੁਪੱਟਾ। ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਜੀ। ਇਸ ਤਰ੍ਹਾਂ ਫੋਰ ਸਾਈਡ ਪ੍ਰਿੰਟਿੰਗ, ਸਾਰੇ ਸਾਈਡ ਪ੍ਰਿੰਟਿੰਗ ਹੋਈ ਹੋਈ ਹੈ ਫੋਰ ਸਾਈਡ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਲਾਸਟ ਸੂਟ ਚੈੱਕ ਕਰੋ।
ਲਓ ਜੀ, ਤੇ ਇਸ ਤਰ੍ਹਾਂ ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ ਤੇ ਇਹ ਵਾਲਾ ਹੈਗਾ ਦੁਪੱਟਾ। ਲਓ ਜੀ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਲਦੀ ਜਲਦੀ ਆਰਡਰ ਕਰ ਦਿਓ। ਤੇ ਇੱਕ ਆਪਣੇ ਵਾਲੇ ਨਾਲ ਦੇ ਬਰਾਸੋ ਹਨਾ, ਦੁਪੱਟੇ ਆ ਦੇਖੋ ਹਨਾ, ਭੈਣਾਂ ਦੇ ਬਾਟਮਸ ਵਗੈਰਾ, ਦੁਪੱਟੇ ਵਗੈਰਾ ਹਨਾ, ਸਾਰੇ ਸੇਮ ਤੁਸੀਂ ਦੇਖ ਸਕਦੇ ਹੋ, ਸੇਮ ਕਲਰ ਦੇ ਮਤਲਬ ਲਏ ਨੇਗੇ ਭੈਣਾਂ ਨੇ ਸੂਟ, ਸੇਮ ਹੀ ਬਣ ਕੇ ਆਏ ਨੇ ਜੀ। ਇਹ ਤਾਂ ਔਨ ਆਰਡਰ ਨੇਗੇ, ਅਜੇ ਬਣ ਰਹੇ ਨੇਗੇ ਹੋਰ ਵੀ, ਉਹ ਵੀ ਔਨ ਆਰਡਰ ਨੇਗੇ ਸਾਰੇ। ਤੇ ਤੁਸੀਂ ਵੀ ਹਨਾ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ ਤੇ ਲੈ ਸਕਦੇ ਹੋਗੇ। ਇਹਨਾਂ ਦੀ ਹਜੇ ਦੁਪੱਟਿਆਂ ਦੀ ਫਿਨਿਸ਼ਿੰਗ ਵਗੈਰਾ ਵਿਦ ਸਟਿਚਿੰਗ ਵਾਲੇ ਨੇ, ਵਿਦਆਊਟ ਸਟਿਚਿੰਗ, ਜਿੱਦਾਂ ਵੀ ਭੈਣਾਂ ਨੇ ਆਰਡਰ ਕੀਤਾ ਸੀਗਾ ਉਸ ਅਕੋਰਡਿੰਗ ਇਹ ਸੂਟ ਨੇਗੇ ਜਿਹੜੇ ਰੈਡੀ ਕਰਵਾਉਣੇ ਨੇਗੇ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅੱਜ ਵਾਲੀ ਵੀਡੀਓ ਬਹੁਤ ਹੀ ਸੋਹਣੇ ਸੂਟਾਂ ਨਾਲ ਲੈ ਕੇ ਆਏਂਗੇ ਸਾਰੀਆਂ ਭੈਣਾਂ ਲਈ। 3650 ਪ੍ਰਾਈਸ ਵਿਦ ਸ਼ਿਪਿੰਗ ਹੈ। ਸਟਿਚਿੰਗ ਵਗੈਰਾ ਕਰਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਦੁਪੱਟੇ ਨੂੰ ਫਿਨਿਸ਼ਿੰਗ ਕਰਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।